ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਬਣਾਉਣ ਲੱਗੇ ਆਂਗੇ ਮਸ਼ਰੂਮ ਚਿੱਲੀ। ਤੇ ਮਸ਼ਰੂਮ ਉਹ ਚੀਜ਼ ਹੈ ਵੀ ਜਿਹੜੀ ਮੈਨੂੰ ਲੱਗਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਇੱਕ ਅੱਧੀ ਵਾਰ ਹੀ ਖਾਧੀ ਹੋਣੀ ਹੈਗੀ, ਉਹ ਵੀ ਮਾੜੀ ਮੋਟੀ ਹੀ ਜੇ ਟੇਸਟ ਕੀਤੀ ਹੋਈ ਤਾਂ, ਪਰ ਮੈਨੂੰ ਲੱਗਦਾ ਨਹੀਂ ਕਿ ਮੈਂ ਖਾਧੀ ਹੈ ਕਿਉਂਕਿ ਮੈਨੂੰ ਮਸ਼ਰੂਮਸ ਵਧੀਆ ਨਹੀਂ ਲੱਗਦੇ।
ਮੈਨੂੰ ਬਹੁਤ ਸਵਾਦ ਲੱਗਦੇ। ਹੁੰਦੀ ਵੈਸੇ ਫੰਗਸ ਹੀ ਆ ਟੈਕਨੀਕਲੀ ਤਾਂ, ਇਹ ਸਬਜ਼ੀ ਤਾਂ ਕਹਿੰਦੇ ਨਹੀਂ ਇਹਨੂੰ, ਫੰਗਸ ਕਹਿੰਦੇ ਨੇ।
ਤੇ ਡੈਡੀ ਮੈਨੂੰ ਪੁੱਛਣ ਲੱਗ ਗਏ ਕਿ ਕੀ ਬਣਾਉਣੀ ਆ, ਮੈਂ ਕਿਹਾ ਜੀ ਮਸ਼ਰੂਮ ਚਿੱਲੀ। ਡੈਡੀ ਕਹਿੰਦੇ ਸਾਡੇ ਖੁੰਬਾਂ ਕਹਿੰਦੇ ਨੇ, ਮੈਂ ਕਿਹਾ ਜੀ ਸਾਡੇ ਬਣਾਉਂਦੇ ਨਹੀਂ ਹੈਗੇ।
ਮੈਂ ਉਹਨਾਂ ਦੇ ਨਾਮ ਵੀ ਬੜਾ ਖਤਰਨਾਕ ਹੈ ਇਹਨਾਂ ਦੇ ਪਿੰਡ 'ਚ ਜਿਹੜਾ ਨਾਮ ਰੱਖਿਆ ਹੁੰਦਾ ਸੀ ਤੁਹਾਡੇ, ਉਹ ਜਿਹੜੇ ਨੈਚੁਰਲੀ ਉਗਦੇ ਨੇ ਹਨਾ, ਦੋਏ ਲੋਟ ਮੀਂਹ ਮੂੰਹ 'ਚ।
ਉਹ ਹੋਰ ਚੀਜ਼ ਹੁੰਦੀ ਆ। ਹਾਂਜੀ, ਉਹ ਸਾਰੇ ਕਹਿੰਦੇ ਹੋਣਗੇ, ਹੁਣ ਕਹਿਣਾ ਨਹੀਂ ਹੈਗਾ ਕਾਹਨੂੰ। ਤੇ ਡੈਡੀ ਹੱਸਣ ਲੱਗ ਗਏ, ਕਹਿੰਦੇ ਭਾਈ ਬਹੁਤ ਮਹਿੰਗੀਆਂ ਆਉਂਦੀਆਂ ਨੇ, ਲਿਆਂਦੀਆਂ ਨਹੀਂ ਹੋਣੀਆਂ ਕਹਿੰਦੇ। ਮੈਂ ਕਿਹਾ ਜੀ ਖਾਂਦਾ ਹੀ ਨਹੀਂ ਸੀਗਾ, ਇਸ ਕਰਕੇ ਮਤਲਬ ਤਾਂ ਹੀ ਆਦਤ ਨਹੀਂ ਪਈ ਹੈਗੀ, ਕਿਉਂਕਿ ਖੁੰਬਾਂ ਦੀ ਮੰਮੀ ਨਾ ਦੁੱਧ ਪਾ ਕੇ ਸਬਜ਼ੀ ਜੀ ਬਣਾਉਂਦੇ ਹੁੰਦੇ ਸੀਗੇ ਥੋੜੀ ਜੀ, ਤੇ ਉਹ ਮੰਮੀ ਖਾਂਦੇ ਹੋਣਗੇ ਮੈਨੂੰ ਲੱਗਦਾ ਜੇ ਕਦੇ ਖਾਧੀ ਹੋਈ ਤਾਂ, ਅਸੀਂ ਨਹੀਂ ਸੀ ਖਾਂਦੇ। ਮੈਂ ਤੇ ਦੀਪਾ।
ਮੈਨੂੰ ਵਧੀਆ ਲੱਗਦੇ ਨੇ ਪੀਜ਼ੇ, ਪਾਸਤੇ, ਹਰੇਕ ਚੀਜ਼ 'ਚ। ਤੇ ਹੁਣ ਜਿਹੜੀ ਮੈਨੂੰ ਰੀਸੈਂਟਲੀ ਗੱਲ ਵਧੀਆ ਲੱਗੀ ਆ, ਮੈਂ ਵਿਆਹਾਂ ਤੇ ਗਿਆ, ਉੱਥੇ ਮਸ਼ਰੂਮ ਦੀਆਂ ਤਿੰਨ ਚਾਰ ਆਈਟਮਾਂ ਹੁੰਦੀਆਂ ਨੇ ਅਲੱਗ-ਅਲੱਗ। ਅੱਗੇ ਤਾਂ ਨੌਨ ਵੈਜ ਹੁੰਦਾ ਸੀ ਜਾਂ ਪਨੀਰ ਹੁੰਦਾ ਸੀ, ਹੁਣ ਸੋਇਆ ਚਾਪ ਹੁੰਦਾ ਵਾ ਤੇ ਨਾਲ ਉਹਦੇ ਮਸ਼ਰੂਮ। ਕੱਲ੍ਹ ਮੈਂ ਵਿਆਹ ਤੇ ਸੀਗਾ, ਉੱਥੇ ਤਿੰਨ ਚਾਰ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਮਸ਼ਰੂਮ ਸੀਗੇ। ਮੈਨੂੰ ਬਹੁਤ ਵਧੀਆ ਲੱਗਦੇ ਨੇ ਮਸ਼ਰੂਮ ਦੇ ਪਕੌੜੇ ਵੀ ਵਧੀਆ ਲੱਗਦੇ ਆ।
ਬਹੁਤ ਗਰਮੀ ਆ ਰਹੀ ਆ, ਵੈਦਰ ਦਾ ਬਹੁਤ ਫਰਕ ਪੈ ਗਿਆ ਹੁਣ।
ਗਰਮੀ ਹੋ ਗਈ ਬੜੀ ਛੇਤੀ ਜੀ।
ਹਾਂਜੀ, ਮੈਂ ਕਿਹਾ ਵੀ ਸਰਦੀਆਂ ਦੇ ਦਿਨ ਹਜ਼ੂਰ ਸਾਹਿਬ ਲੰਘ ਗਏ ਸੀ, ਲੈ ਪਾ ਲਈਏ ਥੋੜੇ ਜਿਹੇ ਕੱਪੜੇ ਜਿਹੜੇ ਹੈਗੇ ਆ, ਸ਼ਾਲ ਸ਼ੂਲ ਲੈ ਲਈਏ।
ਤੇ ਅਸੀਂ ਇਹ ਵੀ ਡਿਸਾਈਡ ਕਰ ਰਹੇ ਸੀ ਵੀ ਕੀ ਬਣਾਈਏ, ਫਿਰ ਕਾਫੀ ਮਸ਼ਰੂਮ ਦੀਆਂ ਚੀਜ਼ਾਂ ਤੋਂ ਬਾਅਦ ਅਸੀਂ ਸੋਚਿਆ ਵੀ ਚਲੋ ਆਹੀ ਬਣਾ ਲੈਂਦੇ ਹਾਂ, ਸੁੱਕੇ ਸਾਦੇ ਜਿਹੇ ਖਾਧੇ ਜਾਣਗੇ। ਮਸ਼ਰੂਮ ਫਿਰ ਵੀ ਠੀਕ ਡੀਸੈਂਟ ਕੁਆਂਟੀਟੀ ਦੇ ਵਿੱਚ ਨੇ, ਕਾਫੀ ਨੇ।
ਤੇ ਵੈਸੇ ਇਹ ਕੀ ਕਹਿੰਦੇ ਆ, ਲਗਭਗ ਛੋਟੇ ਸਾਈਜ਼ ਵਾਲੇ ਸੀਗੇ, ਮਤਲਬ ਠੀਕ ਸਾਈਜ਼ ਹੀ ਸੀਗਾ।
ਉਹ ਜਿਹੜੀ ਚੀਜ਼ ਆਪਾਂ ਬਣਾਉਣੀ ਉਹਦੇ ਵਿੱਚ ਵੱਡੇ ਹੀ ਵਧੀਆ ਲੱਗਣਗੇ ਮੈਨੂੰ ਲੱਗਦਾ, ਉਹ ਵੀ ਬਾਹਲੇ ਛੋਟੇ ਕਰਨ ਦੀ ਲੋੜ ਨਹੀਂ ਹੈਗੀ, ਫਿਰ ਖਾਣੇ ਵੀ ਸੌਖੇ ਰਹਿੰਦੇ ਆ।
ਤੇ ਫਿਰ ਕੀ ਕਹਿੰਦੇ ਆ, ਜਿਹੜੇ ਜ਼ਿਆਦਾ ਵੱਡੇ ਸੀ ਉਹਨਾਂ ਦੇ ਦੋ ਪੀਸ ਕਰ ਲਏ, ਬਾਕੀ ਉੱਡੇ ਕੀ ਰੱਖ ਲਏ।
ਜਿਹੜੇ ਮਿਕਸ ਵੈਜ ਦੇ ਵਿੱਚ ਕਈ ਵਾਰ ਬਣਾਉਂਦੇ ਆ, ਛੋਟੇ ਘੱਟ ਕੇ ਕਾਲੇ ਜਿਹੇ ਹੋਰ ਹੀ ਹੋ ਜਾਂਦੇ ਨੇ।
ਹਾਂਜੀ,
ਕਈ ਇਹਨਾਂ ਦੀਆਂ ਡੰਡੀਆਂ ਨਹੀਂ ਕੱਟਦੇ ਹੈਗੇ, ਕਈ ਕੱਟਦੇ ਆ, ਆਪਾਂ ਨਹੀਂ ਕੱਟਣੇ ਵਾਲਿਆਂ ਦੇ ਵਿੱਚੋਂ ਆਪਾਂ ਖਾ ਲੈਂਦੇ ਇਹਨਾਂ ਨੂੰ ਐਵੇਂ।
ਮੰਮੀ ਕਹਿੰਦੇ ਕੱਟਣੀਆਂ ਨਹੀਂ ਭਾਈ, ਕਹਿੰਦੇ ਮੈਂ ਕੱਟ ਕੇ ਨਹੀਂ ਬਣਾਉਂਦੀ। ਮੈਂ ਕਿਹਾ ਚਲੋ ਠੀਕ ਹੈ ਜੀ।
ਇਹਨਾਂ ਨੂੰ ਪਹਿਲਾਂ ਉਬਾਲਣਾ ਪਾਣੀ 'ਚ, ਫਿਰ ਠੰਡੇ ਪਾਣੀ 'ਚ ਵੀ ਪਾਉਣਾ। ਤੇ ਕੋਰਨ ਸਟਾਰਚ ਦਾ ਸਾਨੂੰ ਵੱਡਾ ਡੱਬਾ ਮਿਲ ਗਿਆ ਸੀਗਾ।
ਇਹ ਮਿਲਿਆ ਡੀ ਮਾਰਟ।
ਹਾਂ, ਡੀ ਮਾਰਟ 'ਚ ਮਿਲਿਆ। ਮੰਮੀ ਦਾ ਹੁਣ ਫੇਵਰਟ ਸਟੋਰ ਬਣ ਗਿਆ ਡੀ ਮਾਰਟ। ਬਾਹਲੇ ਖੁੱਲ ਗਏ ਲੁਧਿਆਣੇ 'ਚ, ਚਾਰ ਪੰਜ ਹੋ ਗਏ ਮੈਨੂੰ ਲੱਗਦਾ ਲੁਧਿਆਣੇ ਲੁਧਿਆਣੇ 'ਚ।
ਤੇ ਇਹਨੇ ਗੁੱਸੇ ਹੋ ਜਾਣਾ, ਤੁਸੀਂ ਲੋਕਲ ਉਹਨੂੰ ਨਹੀਂ ਸਪੋਰਟ ਕਰ ਰਹੇ ਹੈਗੇ। ਤੇ ਭਾਈ
ਕੁਛ ਵੀ ਲੋਕਲ ਨਹੀਂ ਹੈਗਾ ਹੁਣ ਤਾਂ।
ਲੋਕਲ ਦਾ ਜੀ ਕੁਛ ਨਹੀਂ ਹੈਗਾ, ਕੀ ਕੀਤਾ ਜਾਵੇ, ਲੋਕਲ ਸਪੋਰਟ ਕਰੀਦਾ ਆ, ਪਰ ਕਈ ਵਾਰ ਚੀਜ਼ ਹੀ ਨਹੀਂ ਮਿਲਦੀ, ਫਿਰ ਹੁਣ ਕੀ ਕਰਿਆ ਜਾਵੇ।
ਹੂੰ।
ਉਹ ਤਾਂ ਸੌਖਾ ਹੁੰਦਾ, ਸਾਹਮਣੇ ਲੈ ਆਈਦਾ।
ਇਹ ਪਾਣੀ ਉਬਲਣ ਲੱਗ ਗਿਆ ਨਾ ਜਦੋਂ, ਇਹਨੂੰ ਇੱਕ ਉਬਾਲਾ ਦਵਾਉਣਾ ਆ, ਮਤਲਬ 30 ਸਕਿੰਟ ਹੀ ਵੱਧ ਤੋਂ ਵੱਧ ਰੱਖਣਾ ਇਹਨੂੰ, ਕਿਉਂਕਿ ਨਹੀਂ ਤਾਂ ਇਹ ਬਹੁਤ ਛੇਤੀ ਗਲ ਜਾਂਦੇ ਨੇ।
ਇਹ ਬਾਹਲੀ ਪੋਲੀਆਂ ਹੁੰਦੀਆਂ ਨੇ, ਇਹਨਾਂ 'ਚ ਪਾਣੀ ਵੀ ਬਹੁਤ ਭਰ ਦੋ।
ਹਾਂਜੀ,
ਵੈਸੇ ਇਹਨਾਂ ਨੂੰ ਕਹਿੰਦੇ ਨੇ ਇਹਨਾਂ 'ਚ ਅਬਜ਼ੌਰਬ ਕਰਨ ਦੀ ਸ਼ਕਤੀ ਹੁੰਦੀ ਆ ਨਾ, ਤਾਂ ਕਰਕੇ ਇਹਨਾਂ ਨੂੰ ਜੇ ਤੁਸੀਂ ਮਸ਼ਰੂਮਸ ਨੂੰ ਧੁੱਪੇ ਰੱਖ ਦਿਓ ਤਾਂ ਧੁੱਪ ਦੇ ਨਾਲ ਇਹਨਾਂ ਦੀ ਵਿਟਾਮਿਨ ਡੀ ਹੁੰਦਾ ਜਿਹੜਾ ਇਹਨਾਂ ਦੇ ਵਿੱਚ, ਉਹਦੀ ਕੁਆਂਟੀਟੀ ਕਾਫੀ ਵੱਧ ਜਾਂਦੀ ਹੈ। ਫਿਰ ਇਹਨਾਂ ਨੂੰ ਤੁਸੀਂ ਉੱਦਾਂ ਹੀ ਕੰਜ਼ਿਊਮ ਕਰ ਲਓ ਰਾਅ, ਤਾਂ ਵਿਟਾਮਿਨ ਡੀ ਕਹਿੰਦੇ ਪੂਰਾ ਹੋ ਜਾਂਦਾ। ਇਹਦੇ ਮੈਨੂੰ ਲੱਗਦਾ ਕੈਪਸੂਲ ਵੀ ਇਹਦੇ ਆਉਂਦੇ ਨੇ ਵਿਟਾਮਿਨ ਡੀ ਪੂਰਾ ਕਰਨ ਵਾਲੇ, ਇਹਨਾਂ ਨੂੰ ਡਰਾਈ ਕਰਕੇ ਪੂਰਾ। ਡਰਾਈਡ ਮਸ਼ਰੂਮ ਵੀ ਮੈਨੂੰ ਲੱਗਦਾ ਵਧੀਆ ਲੱਗਦੇ ਹੋਣਗੇ I guess ਕਦੇ, ਪਰ ਉਹ ਨਹੀਂ ਕੀਤੇ, ਟੇਸਟ ਨਹੀਂ ਕੀਤੇ, ਤਾਂ ਰਾਅ ਵੀ ਖਾਧੇ ਜਾ ਸਕਦੇ ਵੈਸੇ ਜਿਹਨੇ ਖਾਣੇ ਹੋਣ।
ਮੈਂ ਪਤਾ ਨਹੀਂ ਕਿਹਦੇ ਤੋਂ ਗਲਤੀ ਨਾਲ ਵਿੱਚ ਰੱਖਿਆ ਗਿਆ ਧੋਣੇ ਵਾਲਾ ਅੱਜ। ਵੈਸੇ ਤਾਂ ਮੈਂ ਉਹ ਵਰਤਣਾ ਚਾਹੁੰਦੀ ਸੀ, ਪਰ ਮੈਂ ਕਿਹਾ ਉਹ ਪਾਣੀ ਜਿਹਾ ਵੜ ਜੂ, ਫਿਰ ਤੇਲ 'ਚ ਪਾਉਣ ਵਾਲੇ ਔਖਾ ਕਰੂ।
ਵਧੀਆ ਲੱਗਦੀਆਂ ਨੇ, ਮੈਨੂੰ ਤਾਂ ਦੇਖਣੀਆਂ ਵੀ ਸੋਹਣੀਆਂ ਲੱਗਦੀਆਂ ਨੇ।
ਮਿੱਟੀ ਕੱਢ ਦੇਣੀ ਆ ਹੁਣ। 5-10 ਸਕਿੰਟ ਹੀ ਉਹ ਕਰਨਾ, ਉਬਾਲਣਾ ਸੀਗਾ।
ਇਹ ਵੈਸੇ ਅਸੀਂ ਥੋੜ੍ਹਾ ਜਿਹਾ ਦਿਮਾਗ ਚੋਂ ਨਿਕਲ ਵੀ ਗਈਆਂ ਸੀ ਵੀ ਆਪਣੇ ਕੋਲ ਪਈਆਂ ਨੇ ਮੈਨੂੰ ਲੱਗਦਾ। ਮੈਂ ਪੁੱਛਿਆ, ਮੈਂ ਕਿਹਾ ਮਸ਼ਰੂਮਾਂ ਸੀਗੀਆਂ ਜਿਹੜੀਆਂ ਪਈਆਂ ਨੇ?
ਯਾਦ ਤਾਂ ਸੀਗੀਆਂ, ਪਰ ਜਿਹੜੀ ਚੀਜ਼ ਮੈਂ ਖਾਂਦੀ ਨਹੀਂ ਉਹ ਮੈਂ ਭੁੱਲ ਜਾਂਦੀ ਹਾਂ। ਅੱਗੇ ਮੰਮੀ ਨੂੰ ਕਹਿੰਦੇ ਸੀਗੇ ਸੋਇਆਬੀਨ ਵੜੀਆਂ ਪਈਆਂ ਨੇ, ਉਹਦਾ ਕੁਛ ਬਣਾ ਲਾ।
ਹਾਂ, ਕਿੰਨੀਆਂ ਪਈਆਂ ਨੇ, ਉਹਦਾ ਕੁਛ ਬਣਾ ਲਓ
ਉਹ ਮੈਨੂੰ ਚੀਜ਼ ਭੁੱਲ ਜਾਂਦੀ ਆ।
ਜਿਹੜੀ ਖਾਣੀ ਨਹੀਂ ਹੁੰਦੀ।
ਜਿਹੜੀ ਚੀਜ਼ ਮੈਂ ਖਾਣੀ ਹੁੰਦੀ ਆ ਉਹ ਮੈਨੂੰ ਯਾਦ ਆ ਜਾਂਦੀ ਆ, ਉਹ ਮੈਂ ਕਾਹਲੀ ਕਾਹਲੀ 'ਚ ਹੀ ਬਣਾ ਦਿੰਦੀ ਆ। ਦੇਖਿਓ ਪਾਣੀ ਕਿੰਨਾ ਗੰਦਾ ਹੋ ਗਿਆ।
ਪਈਆਂ ਵੀ ਥੋੜ੍ਹੀਆਂ ਕਾਲੀਆਂ ਹੀ ਹੋ ਜਾਂਦੀਆਂ ਨੇ,
ਨਹੀਂ, ਅਸਲ 'ਚ ਇਹ ਹੋਰ ਉਹ ਸੀਗੀਆਂ ਉਹ ਜਿਹੜੀਆਂ, ਹਾਂ ਹਾਂ, ਸਹੀ ਬਾਤ।
ਜਿਵੇਂ ਫਾਰਮ ਚੋਂ ਸਿੱਧੀਆਂ ਹੀ ਕੱਟ ਕੇ ਪਈਆਂ ਹੁੰਦੀਆਂ ਨੇ ਉਵੇਂ ਸੀਗੀਆਂ।
ਹੁਣ ਇਹਦਾ ਆਪਾਂ ਪਾਉਣਾ ਪਾਣੀ ਥੱਲੇ। ਕਿੰਨੀਆਂ ਥੋੜ੍ਹੀਆਂ ਜਿਹੀਆਂ ਬਣ ਗਈ।
ਇਹਨਾਂ ਨੂੰ ਡਰਾਈ ਕਰ ਲੈਣਾ ਥੋੜ੍ਹੀਆਂ, ਜ਼ਿਆਦਾ ਹੀ ਪਾਣੀ ਸੋਖ ਲੈਂਦੀਆਂ ਨੇ, ਇਹਨਾਂ ਦੀ ਸ਼ਕਤੀ ਬਹੁਤ ਹੁੰਦੀ ਹੈ, ਸਪੰਜ ਦੀ ਤਰ੍ਹਾਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ, ਪਰ ਜੇ ਇਹਨਾਂ ਨੂੰ ਸਕਵੀਜ਼ ਕਰਦੇ ਫਿਰ ਨਿੱਕੀਆਂ ਜਿਹੀਆਂ ਹੋ ਜਾਂਦੀਆਂ ਨੇ। ਇਹਦੀਆਂ ਵੀ ਬਾਹਲੀਆਂ ਜ਼ਿਆਦਾ ਹੀ ਕਿਸਮਾਂ ਆਉਂਦੀਆਂ ਨੇ, ਆਪਾਂ ਤਾਂ ਤਿੰਨ ਵਰਤੀਆਂ ਦੁਨੀਆ 'ਚ ਥੋੜ੍ਹੀਆਂ ਜਾਂਦੀਆਂ ਨੇ, ਪਰ ਉਹ ਕਿਸਮਾਂ ਤਾਂ ਬਹੁਤ ਨੇ। ਫਿਸ ਨਾ ਜਾਣ। ਉਹ ਕਿੰਨਾ ਪਾਣੀ ਹੈ ਵਿੱਚ, ਕੱਪੜਾ ਗਿੱਲਾ ਹੋ ਗਿਆ, ਕੱਪੜਾ ਚੇਂਜ ਕਰਨਾ ਪੈਣਾ ਲੱਗਦਾ,
ਚਲੋ ਮੋਟਾ ਕੱਪੜਾ ਆਉਣ ਦੋ।
ਮੈਟ ਹੀ ਸਿੱਟਣਾ ਪੈਣਾ ਮੈਨੂੰ। ਤੇਲ ਬਾਹਲਾ ਤੜਫੜ ਕਰੀ ਜਾਂਦੇ ਹੁਣ।
ਉਹ ਤੇਲ ਨਾ ਵਿੱਚ ਅੱਧਾ ਯੂਜ਼ਡ ਆ, ਇਹਦੇ 'ਚ ਹੋਣੀ ਆ ਕੋਈ ਜੜੀ ਬੂਟੀ।
ਆਏਂ ਲੈ ਡਰਾਇਰ ਮਾਰ ਦਿੰਦੇ ਉੱਤੇ ਮਾੜਾ। ਡਰਾਈ ਕਰਕੇ ਜੀ ਆਪਾਂ ਕੌਰਨ ਸਟਾਰਚ ਪਾ ਦਈਏ। ਮੈਦਾ ਹੀ ਪੈਂਦਾ ਇਹ 'ਚ ਥੋੜ੍ਹਾ ਜਿਹਾ।
ਹਾਂਜੀ, ਦੋਨੇ ਬਰਾਬਰ ਹੀ ਪੈਣਗੇ। ਮੈਂ ਹੁਣ ਹਿਸਾਬ ਦੇ ਨਾਲ ਪਾ ਲਿਆ, ਤੁਸੀਂ 2-3 ਚਮਚ ਪਾ ਲਿਓ।
ਮੈਨੂੰ ਐਂ ਲੱਗਦਾ ਜੀ ਮਸ਼ਰੂਮ ਜ਼ਿਆਦਾ ਨੇ, ਹੁਣ ਘੱਟ ਗਈਆਂ ਲੱਗਦੀਆਂ। ਥੱਲੇ ਜੇ ਉਹ ਪਾਣੀ ਜਿਹੇ ਨਾਲ ਉਹ ਵੀ ਥੱਲੇ ਹੀ ਜੁੜ ਗਿਆ ਨਾ, ਹੋਰ ਪਾਉਣਾ ਪੈਣਾ ਮੈਨੂੰ ਲੱਗਦਾ ਸ਼ਾਇਦ ਕਿ ਨਹੀਂ।
ਪਊਗਾ ਜੀ, ਪਹਿਲਾਂ ਪਹਿਲਾਂ ਮੈਂ ਜਾਣ ਕੇ ਥੋੜ੍ਹਾ ਪਾਇਆ, ਫਿਰ ਜ਼ਿਆਦਾ ਕਈ ਵਾਰ ਇੱਕ ਥਾਂ ਹੀ ਇਕੱਠਾ ਹੋ ਜਾਂਦਾ। ਪਿਚਕਾਰੀ ਵੱਜ ਗਈ।
ਚੰਗੀ ਤਰ੍ਹਾਂ ਕੋਟ ਹੋ ਗਏ ਹੁਣ, ਜਿਹੜਾ ਦੁਬਾਰਾ ਜ਼ਿਆਦਾ ਪਾਇਆ ਉਹਦੇ ਨਾਲ। ਬੁੜੇ ਹੋ ਗਏ ਵਿਚਾਰੇ ਇੱਕਦਮ ਨੌਜਵਾਨ ਤੋਂ।
ਪੁਰਾਣੇ ਵੀ ਸੀ, ਕੁਛ ਕੁਛ ਹੋਏ ਨੇ, ਜ਼ਿਆਦਾ ਭਾਰ ਆ ਗਿਆ ਉਹਨਾਂ ਨੂੰ। ਇਹਨਾਂ ਦੇ ਵਿੱਚ ਨਮਕ ਵਗੈਰਾ ਨਹੀਂ ਪਾਉਣਾ ਹੈਗਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਮਕ ਨਾਲ ਪਾਣੀ ਫੇਰ ਛੱਡ ਦੇਣਾ ਇਹਨਾਂ ਨੇ, ਐਨ ਡਰਾਈ ਉਹ ਕਰ।
ਸਿਰਫ ਇਕੱਲਾ ਇਹੀ ਆ ਨਾ, ਮੈਦਾ ਤੇ ਕੌਰਨ ਸਟਾਰਚ।
ਹਾਂਜੀ, ਕਿਉਂਕਿ ਫਿਰ ਗਿੱਲੀ ਅਰਾਰੋਟ।
ਕੌਰਨ ਸਟਾਰਚ ਨੂੰ ਪੰਜਾਬੀ 'ਚ ਕੀ ਕਹਿੰਦੇ ਉਹਨਾਂ ਨੂੰ? ਅਰਾਰੋਟ ਹੀ ਹੁੰਦਾ।
ਹਾਂਜੀ, ਪਤਾ ਨਹੀਂ ਅਰਾਰੋਟ ਪੰਜਾਬੀ।
ਉਹ ਅਰਾਰੋਟ ਦਾ ਕੰਮ ਤਾਂ ਇਹੀ ਹੁੰਦਾ ਵਾ, ਹੋ ਸਕਦਾ ਇਹੀ। ਤੇਲ ਜੀ ਆਪਣਾ ਗਰਮ ਹੋ ਗਿਆ, ਹੁਣ ਪਾ ਲਈਏ ਸਾਰਾ ਸਮਾਨ ਵਿੱਚ।
ਇਹਦੇ 'ਚ ਤਾਂ ਪਈਆਂ ਨੇ ਜਿਹੜਾ ਆਟਾ ਹੋਇਆ।
ਛਿੱਟੇ ਤਾਂ ਨਹੀਂ ਮਾਰੂਗਾ ਪਾਣੀ ਵਾਲੇ?
ਤੁਸੀਂ ਦੂਰ ਰਹੋ ਬਸ।
ਨਹੀਂ, ਨਾਟ ਬੈਡ, ਨਾਟ ਬੈਡ, ਜੁੜਨ ਨਾ ਬਸ।
ਕੋਈ ਨਾ, ਉਹ ਤਾਂ ਹੋ ਜਾਣਗੀਆਂ, ਗਰਮ ਹੋ ਗਈ ਆਪੇ ਖਿੰਡ ਜਾਣਗੀਆਂ।
ਮਸ਼ਰੂਮ ਜੀ ਬੜੇ ਸੋਹਣੇ ਪੱਕੀ ਜਾਂਦੇ ਨੇ, ਫੜ ਕੇ ਭਗਵਾਨ ਨੂੰ ਪਤਾ ਲੱਗਦਾ ਹੋਣਾ। ਹੁਣ ਇੱਧਰ ਆਪਾਂ ਬਣਾਉਣ ਲੱਗੇ ਹਾਂ ਜਿਹੜੀ ਇਹਦੇ ਵਾਸਤੇ ਗ੍ਰੇਵੀ ਬਣਾਉਣੀ, ਜਿਹੜਾ ਉਹਦੇ ਲਈ ਸਮਾਨ ਲੈਤਾ ਸੇਮ ਪਤਾ ਹੀ ਤੁਹਾਨੂੰ, ਪਿਆਜ਼, ਟਮਾਟਰ, ਸ਼ਿਮਲਾ ਮਿਰਚਾਂ, ਲਸਣ
ਵੈਸੇ ਉਹ ਹਰਾ ਪਿਆਜ਼ ਚਾਹੀਦਾ ਹੁੰਦਾ ਭੌਂਕਾ, ਪਰ ਆਪਣੇ ਕੋਲ ਹੈ ਨਹੀਂ।
ਤੇ ਬਾਕੀ ਹਰੀਆਂ ਮਿਰਚਾਂ, ਮਸਾਲੇ, ਸੌਸਾਂ ਬਾਅਦ ਚੋਂ ਪਾਉਣੀਆਂ ਹੀ ਨੇ। ਇਹ ਤਾਂ ਸਾਰਿਆਂ ਦੀ ਲਗਭਗ ਵਿੱਚੇ ਨੇ।
ਹਰੀਆਂ ਮਿਰਚਾਂ ਵਿੱਚ ਹੀ ਨੇ, ਉਹ ਫਿਰਦੀਆਂ ਨੇ ਪਿਆਜ਼ ਵਿੱਚ ਹੀ ਨੇ ਕਰਤੀਆਂ ਨਾਲ।
ਅੱਛਾ, ਇਹ ਗ੍ਰੇਵੀ ਬੇਸ ਦਾ ਤਾਂ ਸੇਮ ਹੀ ਇੱਕ ਤਰ੍ਹਾਂ ਸਾਰਿਆਂ 'ਚ ਪ੍ਰੋਸੈਸ ਹੁੰਦਾ ਵਾ। ਮਨਚੂਰੀਅਨ ਵਗੈਰਾ ਜਿਹੜੀਆਂ ਇੱਦਾਂ ਦੀਆਂ ਡਿਸ਼ਾਂ ਬਣਦੀਆਂ ਨੇ ਹਨਾ, ਮਨਚੂਰੀਅਨ ਤਾਂ ਡਿਫਰੈਂਟ ਹੁੰਦੀ ਆ, ਬਾਕੀ ਜਿਹੜਾ ਆਪਾਂ ਬਣਾਉਂਦੇ ਆ ਚਿੱਲੀ ਨਾਲ ਰਿਲੇਟਡ ਉਹ 'ਚ ਮੋਸਟਲੀ ਸੇਮ ਹੀ ਚੀਜ਼ ਹੁੰਦੀ ਹੈ।
ਹੁੰਦਾ ਵੈਸੇ ਸਾਰਿਆਂ ਦੇ ਮੋਸਟਲੀ ਸੇਮ ਆ, ਥੋੜਾ ਬਹੁਤ ਇੱਕ ਅੱਧੀ ਚੀਜ਼ ਦਾ ਫਰਕ ਪੈ ਜਾਂਦਾ, ਵੈਸੇ ਸਾਰਾ ਸੇਮ ਹੀ ਚਲਾ ਦਿੰਦੇ ਨੇ।
ਹਾਂ, ਹਨੀ ਪੋਟੈਟੋ, ਹਨੀ ਚਿੱਲੀ ਪੋਟੈਟੋ ਆਪਾਂ ਬਣਾਏ ਨੇ ਕਦੇ? ਮੈਨੂੰ ਨਹੀਂ ਲੱਗਦਾ।
ਬਣਾਏ ਸੀਗੇ ਜੀ, ਬਣਾਏ ਸੀਗੇ, ਹਾਂਜੀ, ਕੈਨੇਡਾ ਬਣਾਏ ਸੀ।
ਹਨੀ ਵਾਲੇ ਮੇਰੇ ਦਿਮਾਗ 'ਚ ਨਹੀਂ।
ਵੀਡੀਓ ਨਹੀਂ ਮੈਨੂੰ ਯਾਦ, ਪਰ ਵੀਡੀਓ ਬਣਾਈ ਸੀ ਹਨੀ ਚਿੱਲੀ ਪੋਟੈਟੋ ਦੀ, ਸ਼ਾਇਦ ਵੀਡੀਓ ਵੀ ਪਾਈ ਹੋਈ ਆ।
ਨਹੀਂ, ਆਪਾਂ ਇਕੱਲੇ ਦੋਏ ਬਣਾਏ ਸੀ ਮੈਨੂੰ ਲੱਗਦਾ।
ਬਣਾਏ ਆ ਜੀ,
I don't remember, ਦੇਖਣਾ ਪੈਣਾ।
ਸਾਰਾ ਕੁਝ ਬਣਾਇਆ ਹੋਇਆ। ਹੁਣ ਜੇ ਖਾ ਕੇ ਭੁੱਲ ਜਾਂਗੇ ਤਾਂ ਕੀ ਕਰ ਸਕਦੇ ਹਾਂ।
ਕੱਢ ਲਈਏ ਜੀ ਉਨੀ ਦੇਰ, ਬਾਅਦ ਚੋਂ ਦੁਬਾਰਾ ਫਰਾਈ ਕਰ ਲਾਂਗੇ, ਥੋੜੇ ਜਿਹੇ ਹੋਰ ਕ੍ਰਿਸਪੀ ਹੋ ਜਾਣਗੇ।
ਦੁਬਾਰਾ ਫਰਾਈ ਕਰਾਂਗੇ। ਤੇ ਕਮਾਲ ਦੀ ਗੱਲ ਇਹ ਆ ਵੀ ਮੈਨੂੰ ਇਹਦੀ ਸਮੈਲ ਹੀ ਬਹੁਤ ਉਹ ਲੱਗ ਰਹੀ ਆ, ਬਹੁਤ ਔਖਾ ਲੱਗ ਰਿਹਾ ਮੈਨੂੰ ਬਣਾਉਣਾ।
ਇਹ ਮੈਨੂੰ ਤਾਂ ਇਹਦੀ ਕੋਈ ਸਮੈਲ ਆਈ ਨਹੀਂ। ਮੈਨੂੰ ਤਾਂ ਲੱਗਦਾ ਨੇ ਬਾਹਲੀ ਸਾਊ ਜਿਹੀ ਚੀਜ਼ ਆ ਵਿਚਾਰੀ, ਨਰਮ ਜਿਹੀ ਚੀਜ਼ ਆ,
ਬਾਕੀ ਆਪਾਂ ਸਾਰਾ ਕੁਝ ਇਕੱਠਾ ਹੀ ਪਾ ਦਿੰਦੇ ਆ ਕਿ ਫਿਲਹਾਲ,
ਕਿਉਂਕਿ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਚਾਹੇ ਰਾਅ ਹੋਣ ਚਾਹੇ ਪੱਕੀਆਂ ਹੋਣ, I don't mind.
ਪਰ ਡੈਡੀ ਨੇ ਨਹੀਂ ਨਾ ਪਸੰਦ ਕਰਨੀ, ਇਸ ਕਰਕੇ ਥੋੜ੍ਹੀਆਂ ਪਕਾ ਦਈਏ। ਆਪਾਂ ਇਹ 'ਚ ਪਾ ਦਈਏ ਨਮਕ ਸਵਾਦ ਅਨੁਸਾਰ।
ਇਹ ਬਸ ਹੀ ਕੁੱਕ ਹੁੰਦਾ ਥੋੜ੍ਹੀ ਦੇਰ,
ਵੈਸੇ ਇਹਨੂੰ ਢੱਕਣਾ ਨਹੀਂ ਹੁੰਦਾ ਤਾਂ ਹੀ।
ਪਰ ਆਪਾਂ ਹੁਣ ਕਾਹਲੀ ਕਾਹਲੀ ਚ ਕਰ ਲਈਏ।
ਨਹੀਂ, ਪਰ ਆਪਾਂ ਆਪਣੇ ਟੇਸਟ ਦੇ ਹਿਸਾਬ ਤੇ ਕਰਦੇ ਆ ਨਾ, ਕਿਉਂਕਿ ਖੜਵੀਆਂ ਜਿਹੀਆਂ ਸਬਜ਼ੀਆਂ ਫਿਰ ਆਪਣੇ ਘਰ ਦੇ ਨਹੀਂ ਉਵੇਂ ਪਸੰਦ ਕਰਦੇ ਜ਼ਿਆਦਾ।
ਪਰ
ਉਹ ਆਪਾਂ ਪਾਉਣੇ ਵੀ ਜ਼ਿਆਦਾ ਆ ਸਬਜ਼ੀ, ਨਹੀਂ ਤਾਂ ਬਹੁਤ ਘੱਟ ਦੀ ਹੁੰਦੀ ਹੈਗੀ। ਆਪਣੇ ਰਿੱਝ ਗਈ 50%, ਕਿਉਂਕਿ ਆਪਾਂ ਥੋੜ੍ਹੀ ਜਿਹੀ ਸਬਜ਼ੀ ਜ਼ਿਆਦਾ ਰੱਖਦੇ ਹੁੰਦੇ ਆ, ਥੋੜ੍ਹੀ ਜਿਹੀ ਨਹੀਂ ਜ਼ਿਆਦਾ ਹੀ ਵੱਧ ਪਾ ਲੈਂਦੇ ਹਾਂ, ਕਿਉਂਕਿ ਸਾਡੀ ਫੈਮਿਲੀ ਲਾਈਕ ਕਰਦੀ ਆ ਸਬਜ਼ੀਆਂ ਦੀਆਂ, ਕਈ ਤਾਂ ਕੱਢ ਦਿੰਦੇ ਨੇ। ਤੇ ਇਹਦੇ 'ਚ ਜ਼ਿਆਦਾ ਗ੍ਰੇਵੀ ਨਹੀਂ ਚਾਹੀਦੀ, ਬਾਕੀ ਉਹਦੇ ਨੂੰ ਪੂਰਾ ਪੂਰਾ ਜਿਹਾ ਹੀ ਚਾਹੀਦਾ ਕੰਮ। ਇਹ ਕੋਰਨ ਫਲਾਰ ਪਾਇਆ ਆਪਾਂ ਨੇ ਪਾਣੀ 'ਚ ਮਿਕਸ ਕਰਕੇ ਰਾਜਦੀਪ ਨੂੰ। ਉੱਧਰ ਇਹਨੂੰ ਆਪਾਂ ਰਿੱਝਣ ਦਿੰਦੇ ਹਾਂ ਹਾਈ ਫਲੇਮ 'ਤੇ।
ਉਧਰ ਆਪਣੀ ਆਲਮੋਸਟ ਰੈਡੀ ਹੈ, ਇਹਨੂੰ ਵੀ ਦੁਬਾਰਾ ਫਰਾਈ ਕਰ ਲਈਏ।
ਵਾਹਿਗੁਰੂ। ਕਈ ਵਾਰ ਬੰਦਾ ਜਦ ਨਵਾਂ ਨਵਾਂ ਹੁੰਦਾ, ਪਤਾ ਨਹੀਂ ਤੇਲ ਕਈ ਵਾਰ ਜਾਂ ਕੀ ਖਰਾਬੀ ਜਾਂਦੀ ਹੈ, ਝੱਗ ਜੀ ਜਦ ਬਾਹਰ ਆਉਂਦੀ ਹੈ ਭਾਂਡੇ ਤੋਂ, ਬੰਦੇ ਨੂੰ ਡਰ ਬੜਾ ਲੱਗਦਾ ਹੁੰਦਾ।
ਇਹ ਕੈਨੇਡਾ ਵਾਲੇ ਚੁੱਲ੍ਹਿਆਂ ਤੇ ਡਰ ਲੱਗਦਾ ਅਸਲ 'ਚ। ਉੱਥੇ ਚੁੱਲ੍ਹੇ ਉਹ ਹੀਟ ਜ਼ਿਆਦਾ ਹੁੰਦੀ ਹੈ ਤੇ ਚੱਲ ਜਾਂਦੀ ਹੈ ਚੁੱਲ੍ਹੇ ਤੇ।
ਹਾਂ ਹਾਂ, ਇੱਕਦਮ ਬਾਹਰ ਨੂੰ ਝੱਗ ਜੀ ਪੀਲੀ, ਕਈ ਵਾਰ ਤੇਲ 'ਚ ਖਰਾਬੀ ਹੁੰਦੀ ਹੈ ਕਿ ਪਤਾ ਨਹੀਂ, ਇੱਕ ਦੋ ਵਾਰ ਮੇਰੇ ਨਾਲ ਹੋਇਆ, ਝੱਗ ਜੀ ਸਾਰੀ ਬਾਹਰ ਨੂੰ ਆ ਗਈ।
ਬਹੁਤ ਕੈਨੇਡਾ ਬਹੁਤ ਡਰ ਲੱਗਦਾ, ਇੱਕ ਦੋ ਵਾਰ ਮੇਰੇ ਚੁੱਲ੍ਹੇ ਤੇ ਗਈ ਆਈ, ਅੱਗ ਲੱਗਣ ਦਾ ਬਹੁਤ ਡਰ ਹੁੰਦਾ।
ਇਹਦਾ ਦੀਵਾਲੀ ਮਨਾਉਣ ਲੱਗ ਗਏ। ਮਸ਼ਰੂਮ ਲੱਗ ਤਾਂ ਪੂਰੇ ਕਰੰਚੀ ਰਹੇ ਨੇ ਹਲੇ,
ਜੇ ਹੁਣ ਵੀ ਜੇ ਕਰੰਚੀ ਹੋ ਜਾਂਦਾ ਬਹੁਤ ਔਖਾ।
ਪਰ ਉਹਦੇ ਵਿੱਚ ਪੈ ਕੇ ਨਾਲ ਦੀ ਨਾਲ ਖਾਣੇ ਪੈਣੇ ਆ ਨਾ, ਨਹੀਂ ਤਾਂ ਸੌਗੀ ਹੋ ਜਾਏਂਗੇ।
ਹਾਂਜੀ ਹਾਂ, ये तो कॉमन सेंस है जी, तभी तो दोबारा फ्राई किए हैं। चलो जी, इधर का काम निबड़ा।
ਸਿੱਧਾ ਹੀ ਪਲੇਟ ਜਿਹੜੀ ਆਪਣੇ ਤੇ।
ਉਹ ਥੋੜਾ ਜਿਹਾ ਤੇਲ ਰਹਿ ਜੂਗਾ ਨਾ।
ਅੱਛਾ, ਓ ਸਮਾਰਟ। ਸੌਖਾ ਹੀ ਕੰਮ ਹੋਵੇ, ਬੜਾ ਔਖਾ ਨਹੀਂ ਹੈਗਾ ਸੀਗਾ।
ਨਾ ਜਮੀ ਨਹੀਂ, ਬਸ ਜਿਹਨੇ ਸਬਜ਼ੀਆਂ ਘੱਟ ਪਾਉਣੀਆਂ ਨੇ ਉਹਦੇ ਲਈ ਤਾਂ ਹੋਰ ਵੀ ਸੌਖਾ। ਲਓ ਜੀ, ਹੁਣ ਖਾਣ ਵਾਲੇ ਬਣੋ।
ਆਪਾਂ ਆਲਰੇਡੀ ਖਾਣ ਵਾਲੇ ਆ, ਹਮੇਸ਼ਾ ਤਿਆਰ ਬਰ ਤਿਆਰ।
ਇਹ ਇੰਨੇ ਕੀ ਰੱਖਣੇ ਆ ਕਿਉਂਕਿ ਗਰੇਵੀ 'ਚ ਫਿਰ ਇਹ ਸੌਫਟ ਹੋ ਜਾਣਗੇ ਨਾ। ਮਾੜਾ ਜਿਹਾ ਡੈਡੀ ਸੇ ਪੁੱਛ ਕੇ ਆਏ।
ਥੋੜ੍ਹੇ ਜਿਹੇ ਹੋਰ ਕ੍ਰਿਸਪੀ ਕਰ ਲਈ ਫਿਰ ਸੈੱਟ ਲਓ, ਸੋਹਣੇ ਵੀ ਲੱਗਦੇ ਆ, ਸਵਾਦ ਵੀ ਲੱਗਦੇ ਆ। ਮਸ਼ਰੂਮ ਤੋਂ ਹੀ ਸ਼ੁਰੂਆਤ ਕਰਦੇ ਆ।
ਹੌਲੀ ਖਾਇਓ, ਗਰਮ ਨੇ। ਮੈਂ ਕਿਹਾ ਗਰਮ ਆ, ਹੌਲੀ ਖਾਓ।
ਨਾ ਠੰਡੀਆਂ ਹੋ ਗਈਆਂ, ਬੜੇ ਜ਼ਿਆਦਾ ਸਵਾਦ ਨੇ। ਆਹਾ, ਮਸ਼ਰੂਮ ਤਾਂ ਵਾਲੀ ਚੂਈ ਚੂਈ ਜੀ ਮੈਨੂੰ ਬੜੀ ਵਧੀਆ ਲੱਗਦੀ ਆ।
ਮੰਮੀ ਤੁਸੀਂ ਵੀ ਗਰਮ ਗਰਮ ਖਾ ਲਓ ਰੋਟੀ, ਮੈਂ ਦਿੰਨੀ ਆ।
ਅਲਟੀਮੇਟ। ਜਿਹੜੇ ਬੰਦੇ ਮਸ਼ਰੂਮ ਦੇ ਸ਼ੌਕੀਨ ਨੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸਵਾਦ ਲੱਗਣੀ।
ਪਤਾ ਨਹੀਂ ਸੱਚੀ ਸਵਾਦ ਆ ਜਾਂ ਉੱਦਾਂ ਹੀ ਕਰੀ ਜਾਂਦੇ।
ਮੈਨੂੰ ਮਸ਼ਰੂਮ ਵਧੀਆ ਲੱਗਦਾ। ਅਸੀਂ ਤਾਂ ਮਸ਼ਰੂਮ ਦੇ ਪਕੌੜੇ ਵੀ ਬਣਾ ਕੇ ਖਾ ਲੈਂਦੇ ਹੁੰਦੇ ਸੀ।
ਇਹਦੀ ਇੰਨੀ ਸਮੈਲ ਉਹ ਲੱਗ ਰਹੀ ਸੀ, ਬਹੁਤ ਔਖੀ ਬਣਾਈ ਆ। ਹਾਂਜੀ, ਉਬਾਲਣ ਕਰਕੇ ਉਹ ਹੋ ਗਈ ਨਾ।
ਖੁਸ਼ਬੂ, You mean to say ਖੁਸ਼ਬੂ। ਮੈਂ ਕਾਫੀ ਤਰੀਕਿਆਂ ਨਾਲ ਜੀ, ਮੈਂ ਜੇ ਹਰੇਕ ਚੀਜ਼ ਪਾ ਕੇ ਮੈਂ ਮਸ਼ਰੂਮ ਲਾਈਕ ਕਰਦਾ ਹਾਂ, ਜਿਹੜੇ ਤਰੀਕੇ ਮਰਜ਼ੀ ਦੇ ਦਿਓ। ਕੱਚੀ ਵੀ ਮੈਂ ਖਾ ਲਈ ਆ, ਥੋੜ੍ਹਾ ਜਿਹਾ ਤੇ ਨੂਣ ਭੁੱਕ ਲਓ ਜਾਂ ਸੌਸ ਨਾਲ ਖਾ ਲਓ, ਉਹ ਵੀ ਵਧੀਆ ਲੱਗਦੀ ਆ। ਕੌਰਨ ਸਟਾਰਚ ਇਹ ਨਾਲ ਗੱਲਬਾਤ ਬਣਾ ਦਿੰਦਾ ਚੀਜ਼, ਚੱਬਦਾ ਐਨ ਉਹਦੀ ਕ੍ਰਿਸਪੀ ਕ੍ਰਿਸਪੀ ਹੁੰਦੀ ਹੈ, ਪਰ ਗ੍ਰੇਵੀ ਨਾਲ ਸੌਗੀ ਵੀ ਬਹੁਤ ਛੇਤੀ ਹੁੰਦੀ ਹੈ। ਆਲਰੇਡੀ ਸੌਗੀ ਹੋਣ ਲੱਗੀ, ਇਸ ਲਈ ਮੈਂ ਛੇਤੀ ਛੇਤੀ ਇੰਜੋਏ ਕਰਦਾ ਵਾਂ। ਜਿਹੜੇ ਸ਼ੌਕੀਨ ਨੇ ਜ਼ਰੂਰ ਬਣਾ ਕੇ ਖਾਇਓ, ਟਰਾਈ ਕਰਿਓ।